ਜਿਹੜੇ ਆਪਣੇ ਭੈਣ ਭਰਾ ਦੋ ਹਜ਼ਾਰ ਇੱਕੀ ਜਾਂ ਇੱਕੀ ਤੋਂ ਪਹਿਲਾਂ ਆਏ ਹੋਣਗੇ, ਉਹਨਾਂ ਨੂੰ ਇਹ ਪਤਾ ਹੋਊਗਾ ਕਿ ਦਸੰਬਰ ਚ ਦੋ ਹਜ਼ਾਰ ਇੱਕੀ ਚ, ਮੈਨੂੰ ਲੱਗਦਾ ਉੱਨੀ ਵੀਹ ਤਰੀਕ ਹੀ ਉਸ ਦਿਨ ਦਿਨ ਹੈਗਾ ਸੀ ਉਸ ਦਿਨ ਸ਼ਨੀਵਾਰ ਦਾ, ਤੇ ਮਲੇਸ਼ੀਆ 'ਚ ਵੀਰੇ ਬੜਾ ਤਕੜਾ ਹੜ੍ਹ ਆਇਆ ਕਿ ਪਾਣੀ ਤੁਹਾਨੂੰ ਸਹੀ ਗੱਲ ਦੱਸਾਂ ਇੱਥੋਂ ਇੱਥੋਂ ਤੱਕ ਚਾਰ ਚਾਰ ਪੰਜ ਪੰਜ ਫੁੱਟ ਪਹੁੰਚ ਗਿਆ ਸੀ। ਬਾਕੀ ਹੋਰ ਜਗ੍ਹਾ ਤੇ ਕਈ ਥਾਵਾਂ ਤੇ ਯਾਨੀ ਕਿ ਉੱਚਾ ਵੀ ਪਹੁੰਚ ਗਿਆ ਸੀ, ਪਰ ਸਾਡੇ ਮੰਨ ਲਓ ਕਿ ਤਿੰਨ ਤਿੰਨ ਚਾਰ ਚਾਰ ਫੁੱਟ ਪਹੁੰਚ ਗਿਆ ਸੀ ਕਿ। ਉਹ ਹੜ੍ਹ ਦੀ ਗੱਲ ਤੁਹਾਨੂੰ ਤਾਂ ਦੱਸਣ ਦਿਆ ਕਿਉਂਕਿ ਆਹ ਜਿਹੜੀ ਤੁਸੀਂ ਕੁਰਸੀ ਦੇਖਣ ਦੇ ਜੋ ਨਾ ਆਹ ਵਾਲੀ, ਇਹ ਮੇਰਾ ਵੀਰ ਉਹ ਹੜ੍ਹ ਕਰਕੇ ਆਈ ਆ, ਨਹੀਂ ਤੇ ਯਾਨੀ ਕਿ ਕੰਪਨੀ ਆਪਣੀ ਉਧਰਲੀ ਸਾਈਡ ਤੇ ਵਾਹਵਾ ਦੂਰ ਏ, ਉਧਰਲੀ ਸਾਈਡ ਤੇ। ਤੇ ਹੜ੍ਹ ਕਰਕੇ ਤੁਸੀਂ ਦੇਖ ਸਕਦੇ ਕਿ ਤਿੰਨ ਚਾਰ ਕਿੱਲੇ ਮੰਨ ਲਓ ਜੰਗਲ ਦੇ ਵਿੱਚ ਆ ਗਈ। ਬਾਕੀ ਆ ਰੁੱਖ ਰੱਖ ਤੁਸੀਂ ਦੇਖ ਸਕਦੇ ਕਿੰਨੇ ਇੱਧਰਲੀ ਸਾਈਡ ਤੇ। ਤੇ ਇੱਕ ਹੋਰ ਤੁਹਾਨੂੰ ਚੀਜ਼ ਵਿਖਾਉਣਾ ਵੀ ਆਹ ਵਾਲਾ ਇੱਕ ਤੁਹਾਨੂੰ ਟਾਇਰ ਦਿਖਣ ਦਿਆ ਨਾ, ਆਹ ਵਾਲਾ ਆਹ ਵਾਲਾ ਆਹ ਵਾਲਾ ਜਿਹੜਾ ਟਾਇਰ ਏ। ਤੇ ਮੇਰਾ ਵੀਰ ਜਦੋਂ ਨਵਾਂ ਨਵਾਂ ਕੰਮ ਕਰਨਾ ਸ਼ੁਰੂ ਕੀਤਾ ਮੈਂ ਕੰਪਨੀ 'ਚ, ਆ ਮੇਰਾ ਵੀਰ ਸਾਡਾ ਪਹਿਲਾ ਪ੍ਰੋਜੈਕਟ ਸੀ ਆ ਟਾਇਰਾਂ ਨੂੰ ਪੇਂਟ ਕਰਨਾ। ਉਦੋਂ ਅਸੀਂ ਪੇਂਟ ਕੀਤਾ, ਹਫਤਾ ਕੀ ਹੋਇਆ ਹਲੇ ਨਵੇਂ ਨਵੇਂ ਆਏ ਹਾਂ ਕੰਪਨੀ 'ਚ ਲੱਗਾ ਮੈਂ, ਉਦੋਂ ਮੇਰਾ ਵੀਰ ਬੜਾ ਤਕੜਾ ਹੜ੍ਹ ਆ ਗਿਆ ਅੱਗੇ। ਬਾਕੀ ਇੱਥੇ ਆ ਜਿਹੜੇ ਤੁਸੀਂ ਪੱਠੇ ਦੇਖਣ ਦਾ ਜੋ ਨਾ, ਉਦਾਂ ਆਪਾਂ ਸਾਰੇ ਆ ਚਾਰ ਚੁਫੇਰੇ ਵੱਢ ਛੱਡਿਆ ਸਾਰੇ ਪੱਠੇ। ਪੱਠੇ ਇਸੇ ਕਰਕੇ ਜ਼ਿਆਦੇ ਵਧੀਆ ਹੋਏ ਕਿਉਂਕਿ ਇੱਧਰਲੀ ਸਾਈਡ ਤੇ ਮਤਲਬ ਕਿ ਗਾਂਹ ਹੈਗੀ ਨਹਿਰ, ਉਹ ਵੀ ਤੁਹਾਨੂੰ ਗਾੜੀ ਵਿਖਾ ਦੇਣਾ ਮੈਂ। ਤੇ ਬਾਕੀ ਇੱਥੇ ਭਰਾ ਤੁਸੀਂ ਦੇਖ ਸਕਦੇ ਇੱਥੇ ਗੋਹਾਂ ਬੜੀਆਂ ਬਾਹਲੀਆਂ ਜ਼ਿਆਦੀਆਂ ਕਿ ਗੋਹਾਂ ਆ ਇਦਾਂ ਦੇਖ ਸਕਦੇ ਹੋ ਨਾ, ਤੁਰ ਤੁਰ ਕੇ ਆ ਇੱਥੇ ਨਾਲਾ ਜਿਹਾ ਬਣਾ ਛੱਡਿਆ ਇੱਥੇ, ਜੋ ਇਦਾਂ ਤੁਸੀਂ ਦੇਖ ਸਕਦੇ ਕੋਈ ਬੰਦੇ ਦਾ ਆਉਣ ਜਾਣ ਨਹੀਂ ਹੈਗਾ। ਬਾਕੀ ਲੀਹਾਂ ਪਈਆਂ ਕਿ ਇੱਥੇ ਆ ਮੰਨ ਲਓ ਕਿ ਐਂ ਲੱਗਦਾ ਕਿ ਬੰਦੇ ਤੁਰਦੇ ਫਿਰਦੇ, ਪਰ ਬੰਦੇ ਨਹੀਂ ਇੱਥੇ ਆਉਂਦਾ ਕੋਈ ਵੀ। ਤੇ ਪੱਠੇ ਇੱਥੇ ਬੜੇ ਯਾਨੀ ਕਿ ਘਾਹ ਬੂਟ ਬੜਾ ਸੀਗੇ। ਤੇ ਆਹ ਜਿਹੜੇ ਤੁਸੀਂ ਦੇਖ ਸਕਦੇ ਇੱਥੇ ਆ ਸਾਰੀਆਂ ਗੋਵਾਂ ਹੀ ਤੁਰਦੀਆਂ ਫਿਰਦੀਆਂ, ਘੱਟ ਤੋਂ ਘੱਟ ਵੀ ਪੰਦਰਾਂ ਵੀਹ ਹੋਣੀਆਂ ਕਿ ਮੇਰੇ ਮੇਰੇ ਵੇਖਣ ਦੀ ਗੱਲ ਏ, ਦਸ ਪੰਦਰਾਂ ਤਾਂ ਮੈਂ ਵੇਖੀਆਂ ਹੋਣੀਆਂ। ਤੇ ਬਾਕੀ ਇੱਧਰਲੀ ਸਾਈਡ ਤੇ ਆਪਾਂ ਪੱਠੇ ਵਾਹਵਾ ਵੱਢ ਛੱਡੇ। ਆਹ ਉੱਦਾਂ ਆਪਣੇ ਮਾਲਕ ਦੀ ਜਗ੍ਹਾ ਅੱਗੇ ਜਿੱਥੇ ਆਪਾਂ ਵੱਢਣ ਦਏ ਆ, ਚਾਰ ਪੰਜ ਮਰਲੇ ਥਾਂ ਇੱਥੇ ਹੈਗੀ ਉੱਦਾਂ, ਤੇ ਬਾਕੀ ਥੋੜੇ ਬਲੀ ਜਗ੍ਹਾ ਉੱਧਰ ਵੀ, ਉਹ ਵੀ ਤੁਹਾਨੂੰ ਵਿਖਾ ਦੇਣਾ ਮੈਂ। ਆਹ ਉੱਦਾਂ ਰੇਨਕੋਟ ਲੈ ਕੇ ਆਂਦਾ ਸੀ ਅੱਜ ਕੇ, ਕਿਉਂਕਿ ਡਰ ਲੱਗਦਾ ਸੀ ਵੀਰੇ ਕਿਤੇ ਮੀਂਹ ਮੂੰਹ ਨਾ ਆ ਜੇ, ਪਰ ਧੁੱਪ ਲੱਗ ਗਈ ਕਿਉਂਕਿ ਜਦੋਂ ਤੁਰੇ ਹਾਂ ਨਾ ਪੱਠੇ ਵੱਢਣ ਵਾਸਤੇ ਉਦੋਂ ਬੱਦਲਵਾਈ ਵਾਹਵਾ ਆਈ ਸੀ। ਆ ਮੈਂ ਕਿਹਾ ਚੱਲ ਰੇਨਕੋਟ ਲੈ ਆਉਣੇ, ਪਰ ਇੱਥੇ ਤੁਸੀਂ ਦੇਖ ਸਕਦੇ ਧੁੱਪ ਲੱਗ ਗਈ। ਆਹ ਵੀਰੇ ਹੈਗੀ ਆਪਣੇ ਲਾਗੇ ਨਹਿਰ, ਤੇ ਆਹ ਨਹਿਰ ਦਾ ਪਾਣੀ ਜੋ ਚਿੱਕੜ ਚੁੱਕੜ ਮਿਲਿਆ ਨਾ ਇਹਦੇ ਵਿੱਚ, ਤੇ ਇਸੇ ਕਰਕੇ ਯਾਨੀ ਕਿ ਪੱਠੇ ਵਾਹਵਾ ਵਧੀਆ ਹੋਏਗੇ। ਆਪਾਂ ਸ਼ੁਰੂਆਤ ਕੀਤੀ ਸੀ ਤੀਹ ਜੂਨ ਨੂੰ, ਠੀਕ ਏ, ਮੈਨੂੰ ਲੱਗਦਾ ਉਨੱਤੀ ਕਿ ਤੀਹ ਜੂਨ ਨੂੰ ਆਪਾਂ ਸ਼ੁਰੂਆਤ ਕੀਤੀ ਸੀ। ਇੱਧਰ ਤੁਸੀਂ ਦੇਖ ਸਕਦੇ ਆਹ ਸਾਰੇ ਜਿੰਨੇ ਉੱਧਰਲੀ ਸਾਈਡ ਤੇ ਵਾਹਵਾ ਗਾਂਹ ਹੈਗੇ ਗੇ, ਕਨਾਲ ਡੇਢ ਕਨਾਲ ਨਾਲ ਥਾਂ ਹੈਗੀ, ਤਾਂ ਉੱਧਰ ਵੀ ਗਾਂਹ ਹੀ ਮਤਲਬ ਕਿ ਵਾਹਵਾ ਹੀ ਹੈਗੇ ਗੇ, ਵਾਹਵਾ ਹੀ ਗਾਂਹ ਆਪਾਂ ਵੱਢ ਛੱਡੇ ਪੱਠੇ। ਤੇ ਆਹ ਜਿਹੜਾ ਤੁਸੀਂ ਪੱਠਾ ਦੇਖਣ ਦੇ ਨਾ, ਠੀਕ ਹੈ, ਏਡੇ ਏਡੇ ਉੱਚੇ ਸੀਗੇ, ਯਾਨੀ ਕਿ ਆਹ ਸੱਤ ਅੱਠ ਅੱਠ ਫੁੱਟ ਉੱਚੇ ਹੈਗੇ ਸੀ ਪੱਠੇ ਸੀਗੇ। ਤੇ ਬਾਕੀ ਭਰਾ ਪੱਠੇ ਇੱਥੋਂ ਲੈ ਕੇ ਨਾ ਤੁਹਾਨੂੰ ਦਿਖਾ ਦੇਣਾ ਮੈਂ, ਵਾਹਵਾ ਹੀ ਗਾਂਹ ਤੁਰਨਾ ਪੈਂਦਾ ਅੱਗੇ। ਆਹ ਵੀਰੇ ਹੈਗੀ ਨਹਿਰ, ਠੀਕ ਹੈ, ਬਾਕੀ ਤੁਹਾਨੂੰ ਦਿਖਾ ਦੇਣਾ ਮੈਂ ਵੀ ਕਿੰਨਾ ਗਾਂਹ ਤੁਰਨਾ ਪੈਂਦਾ ਆਪਾਂ ਨੂੰ।
ਉੱਥੋਂ ਲੈ ਕੇ ਨਾ ਵੀਰੇ ਆਹ ਜਿੱਦਾਂ ਤੁਹਾਨੂੰ ਗਾਂਹ ਉਦੋਂ ਗਾਂਹ ਵੀ ਹੈਗੀ ਮਤਲਬ ਕਿ ਜੰਗਲ ਦੇ ਵਿੱਚ, ਉੱਥੋਂ ਲੈ ਕੇ ਤੇ ਆਹ ਸਾਰਾ ਮੋਢੇ ਤੇ ਚੁੱਕ ਕੇ ਲੈ ਕੇ ਆਉਣੇ ਪੈਂਦੇ, ਕਿਉਂਕਿ ਇੱਦਾਂ ਤੁਸੀਂ ਦੇਖ ਸਕਦੇ ਰਾਹ ਮੇਰਾ ਵੀਰ ਚੰਗਾ ਨਹੀਂ ਹੈਗਾ, ਟਰੋਲੀ ਨਹੀਂ ਆਉਂਦੀ, ਤੇ ਇਸੇ ਕਰਕੇ ਤੁਰ ਤੁਰ ਕੇ ਹੀ ਜਾਣੀ ਕਿ ਇੱਥੋਂ ਮੋਢੇ ਤੇ ਚੱਕ ਕੇ ਲੈ ਕੇ ਜਾਈਦੇ ਇੱਥੋਂ ਕੇ। ਤੇ ਪਹਿਲਾਂ ਮੇਰਾ ਵੀਰ ਆਹ ਜਿਹੜੀ ਤੁਸੀਂ ਬਾਉਂਡਰੀ ਦੇਖਣ ਦੇ, ਪਹਿਲਾਂ ਇੱਥੋਂ ਤੱਕ ਹੀ ਆਪਣੀ ਜਗ੍ਹਾ ਆਪਣੇ ਮਾਲਕ ਦੀ, ਤੇ ਆਹ ਗਾੜੀ ਹੁਣ ਉੱਦਾਂ ਉਹਨਾਂ ਲੈ ਛੱਡੀ ਆ ਕਿ ਦੋ ਢਾਈ ਕਿੱਲੇ ਉੱਦਾਂ ਹੋਰ ਲੈ ਛੱਡੀ ਉਹਨਾਂ ਹੋਰ ਜਗ੍ਹਾ। ਇੱਥੋਂ ਤੱਕ ਮੇਰਾ ਵੀਰ ਲੈ ਕੇ ਆਉਣੇ ਪੈਂਦੇ ਪੱਠੇ ਕੇ। ਤੇ ਬਾਕੀ ਹੁਣ ਲੈ ਕੇ ਜਾਂਦੇ ਆਪਾਂ ਪੱਠੇ, ਤੇ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।